ਉਹ ਵਾਲੀ ਕਿੰਨੇ ਟਾਈਮ ਦਾ ਹੋ ਗਿਆ ਜੀ ਇਹ ਉਹਦਾ?
8 ਸਾਲਾਂ ਦਾ ਹੋ ਗਿਆ।
8 ਸਾਲਾਂ ਦਾ ਹੋ ਗਿਆ। ਤੇ ਫੀਸ ਵਗੈਰਾ ਕਿੰਨੀ ਆ ਆਪਣੀ ਇਹਦੀ?
ਹੈਂ?
ਫੀਸ ਕਿੰਨੀ ਆ ਇਹਦੀ? ਤੇ ਬਾਜ ਕਿਹੜੀ ਲਾਈਨ ਆ ਜੀ ਇਹਦੀ?
ਬਾਜ। ਅਬੋਹਰ ਵਾਲੀ।
ਮਹਾਦੇਵ। ਬਾਬਾ ਅਜੀਤ ਸਿੰਘ ਸਟੱਡ ਫਾਰਮ ਕਿਲੀ ਕਾਂਧਰਾ, 9152 72209। ਗਾਲਬ ਕਲਾਂ ਜਗਰਾਓਂ, 980496600600, 9809900600। 63 inch plus height. ਬਾਜ ਇਹਦੇ ਰਿਜ਼ਲਟ ਨੇ ਇਹ ਸਾਰੇ ਬਾਜ ਦੇ। ਰਜਿੰਦਰ ਸਿੰਘ, 8437826487।
ਉਹ ਬੱਚਾ ਭੈਣ ਚੋਦ।
ਲਾਈਨ ਆ ਜੀ ਇਹਦੀ?
ਅਬੋਹਰ ਵਾਲੀ।
ਔਰ ਵਾਲੀ ਕਿੰਨੇ ਟਾਈਮ ਦਾ ਹੋ ਗਿਆ ਜੀ ਇਹ ਉਹਦਾ?
8 ਸਾਲਾਂ ਦਾ ਹੋ ਗਿਆ।
8 ਸਾਲਾਂ ਦਾ ਹੋ ਗਿਆ। ਤੇ ਫੀਸ ਵਗੈਰਾ ਕਿੰਨੀ ਆ ਆਪਣੀ ਇਹਦੀ?
ਹੈਂ?
ਫੀਸ ਕਿੰਨੀ ਆ ਇਹਦੀ?
11,000।
11,000 ਰੁਪਈਆ। ਤੇ ਐਡਰੈਸ ਦੱਸਿਓ ਆਪਣਾ।
ਐਡਰੈਸ ਆਪਣਾ ਪਿੰਡ ਗਾਲਬ।
ਗਾਲਬ ਕਲਾਂ ਜਗਰਾਓਂ ਦੇ ਕੋਲ।
ਹਾਂ, ਜਗਰਾਓਂ ਦੇ ਕੋਲ।
ਮੋਬਾਈਲ ਨੰਬਰ ਬੋਲਿਓ ਜੀ।
ਮੋਬਾਈਲ ਨੰਬਰ ਆ ਦੇ ਲਿਖਿਆ ਹੀ ਸੀਗਾ 84 ਵਾਲਾ ਆਪਣਾ।
84378।
ਹਾਂ, 26484।
26487 ਇਹ ਤਕਰੀਬਨ ਤਕਰੀਬਨ।
ਹਾਂਜੀ।
ਤੇ ਜਿਹੜੇ ਵੀਰ ਤੇ ਰਿਜ਼ਲਟ ਬਹੁਤ ਵਧੀਆ ਨੇ।
ਰਿਜ਼ਲਟ ਬਹੁਤ ਤਕੜੇ ਆ।
ਵੀਰ ਕਹਿੰਦਾ ਵੀ ਜਿਹੜੇ ਵੀਰ ਭਰਾ ਨੇ ਕੋਈ ਮੀਟਿੰਗ ਕਰਵਾਉਣੀ ਆ ਤਾਂ ਇਹ ਗਾਲਬ ਕਲਾਂ ਪਿੰਡ ਆ ਜੀ, ਇਹ ਜਗਰਾਓਂ ਦੇ ਕੋਲ ਆ ਜਾਂਦਾ ਵਾ। ਤੇ ਜੇ ਆਪਾਂ ਮੋਗੇ ਸਾਈਡ ਤੋਂ ਆਵਾਂਗੇ ਤਾਂ ਜਗਰਾਓਂ ਤੋਂ ਪਹਿਲਾਂ ਆ ਜਾਣਾ, ਜੇ ਆਪਾਂ ਲੁਧਿਆਣੇ ਵਾਲੀ ਸਾਈਡ ਤੋਂ ਆਵਾਂਗੇ ਤਾਂ ਫਿਰ ਸਾਰਾ ਜਗਰਾਵਾਂ ਸ਼ਹਿਰ ਲੰਘ ਜਾਣਾ।
ਕਲੇਰਾਂ ਦੇ ਕੋਲ।
ਤੇ ਜਮਾ ਕਲੇਰਾਂ, ਨਾਨਕਸਰ ਕਲੇਰਾਂ, ਗਾਲਬ ਕਲਾਂ ਪਿੰਡ। ਇਹ ਆ ਜੀ ਜੋਰਾਵਰ ਸਟੱਡ ਫਾਰਮ ਕੌਂਕੇ ਕਲਾਂ ਵੀਰ ਦਾ, ਗੁਰਦਿੱਤ ਵੀਰ ਆ, ਗੁਰਦਿੱਤ ਗੁਰਦਿੱਤਾ ਕਹਿੰਦੇ ਆ ਤੇ ਗੋਰਾ ਵੀ ਕਹਿੰਦੇ ਆ ਪਿਆਰ ਨਾਲ ਵੀਰ ਨੂੰ। ਜੋਰਾਵਰ ਸਟੱਡ ਫਾਰਮ, 97805 84909, 98146 26384। ਤੇ ਇਹਦਾ ਆਪਦਾ ਰਿੰਗ ਤਿਆਰ ਹੋਈ ਜਾਂਦਾ ਵੀਰ ਦਾ ਆਪਦੇ ਜਾਨਵਰਾਂ ਦੇ ਵਾਸਤੇ, ਤੇ ਅੱਜ 12-1 ਵਜੇ ਤੱਕ ਲਿਆਊਗਾ ਜਾਨਵਰ ਆਪਦੇ ਸਾਰੇ। ਰਿੰਗ ਬਹੁਤ ਸੋਹਣੀ ਤਿਆਰ ਕੀਤੀ ਹੋਈ ਆ ਵੀਰ ਨੇ, ਤੇ ਜਾਨਵਰ ਵੀ ਬਹੁਤ ਸੋਹਣੇ ਸੋਹਣੇ ਆ ਵੀਰ ਕੋਲੇ। ਅਕਸਰ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਵਾ। ਮਹਿਤਾਬ ਦੇਵਗੜ੍ਹ ਰਣੀਆਂ, ਦਿਲਬਾਗ ਰਣੀਆਂ, ਪੰਜਾਬ ਅਲੀਸ਼ਾਨ 65 ਇੰਚ ਵਾਲਾ। ਮੋਬਾਈਲ ਨੰਬਰ ਸਕਰੀਨ ਦੇ ਉੱਤੇ ਦੱਸ ਰਹੇ ਆ। ਇਹ ਸਾਰੇ ਅੱਜ 12-1 ਵਜੇ ਤੱਕ ਪਹੁੰਚ ਜਾਣੇ ਆ। ਮਹਿਤਾਬ ਦੇ ਰਿਜ਼ਲਟ।
ਸੂਰਜ ਬਾਬਾ ਫਰੀਦ ਸਟੱਡ ਫਾਰਮ। ਬਾਬਾ ਨੇ ਵੀਰ ਹੋਣਾ ਵਰਗਿਆਂ ਦੀ, ਸੁੱਖੇ ਹੋਣਾ ਵਰਗਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਵਿੱਚ, ਤੇ ਗੋਰੇ ਵੀਰ ਦੀ ਲੱਗੀ ਹੋਈ ਆ, ਕਾਂਗਾ ਦੀ ਗੁਰਦਿੱਤ ਵੀਰ ਦੀ, ਗੋਰਾ ਪਿਆਰ ਨਾਲ ਗੋਰਾ ਕਹਿ ਦਿੰਦੇ ਆ। ਆਹ ਮਿਲ ਗਏ ਬੰਦੇ ਆਪਣੇ। ਇਹ ਮੰਡੀ ਦਾ ਦਫ਼ਤਰ ਆ ਜੀ ਮੇਨ, ਤੇ ਕੱਲ੍ਹ 19 ਤਰੀਕ ਨੂੰ ਦੌੜਾਂ ਵੀ ਆ। ਬਾਕੀ ਆ ਖਾਣ ਪੀਣ ਦੀਆਂ ਦੁਕਾਨਾਂ ਵਗੈਰਾ ਅੰਦਰ ਲੱਗੀਆਂ ਹੋਈਆਂ, ਰੇਹੜੀਆਂ ਵਗੈਰਾ, ਜੂਸ ਵਗੈਰਾ, ਕੁਲਚੇ ਛੋਲੇ ਵਗੈਰਾ ਜਾਂ ਹੋਰ ਚੀਜ਼ਾਂ ਫਾਸਟ ਫੂਡ ਦੀਆਂ ਰੇਹੜੀਆਂ ਵਗੈਰਾ ਸਭ ਲੱਗੀਆਂ ਹੋਈਆਂ। ਤੇ ਢਾਬੇ ਅੰਦਰ ਬਣੇ ਹੋਏ ਆ ਪੱਕੇ, ਯਾਨੀ ਕਿ ਆਹ ਦਿਨਾਂ 'ਚ ਮੰਡੀ ਵਾਲੇ ਦਿਨਾਂ 'ਚ ਬਣ ਜਾਂਦੇ ਆ ਤੇ ਫੇਰ ਚੱਕ ਲੈਂਦੇ ਆ। ਤੰਬੂ ਤੁੰਬੂ ਲਾ ਕੇ ਛਾਵੇਂ ਛੂਵੇਂ ਬੈਠਣ ਵਾਸਤੇ ਪੂਰਾ ਵਧੀਆ ਪ੍ਰਬੰਧ ਕੀਤਾ, ਕਿਉਂਕਿ ਮੰਡੀ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ ਦੁਨੀਆ ਭਰ ਦੇ ਜਾਨਵਰ ਆਉਣੇ ਹੁੰਦੇ ਆ, ਤੇ ਨਾਲ ਹਰੇਕ ਦੇ ਨਾਲ 5-7 ਬੰਦੇ, 10 ਬੰਦੇ, ਤੇ ਉਹਦੇ ਕਰਕੇ ਫਿਰ ਖਾਣ ਪੀਣ ਦਾ ਪੂਰਾ ਵਧੀਆ ਪ੍ਰਬੰਧ ਕੀਤਾ ਹੁੰਦਾ, ਢਾਬੇ ਪੂਰੇ ਵਧੀਆ ਬਣੇ ਹੁੰਦੇ। ਜਾਂ ਕਿਉਂ ਅੱਜ 18 ਤਰੀਕ ਹੈ ਤੇ ਅੱਜ 1-2 ਵਜੇ ਤੱਕ ਜਾਨਵਰ ਤਕਰੀਬਨ 2 ਵਜੇ ਤੱਕ ਸਾਰਿਆਂ ਨੇ ਲੈ ਆਉਣੇ ਆ ਜਿਹੜੇ ਵੀਰ ਭਰਾ ਰਹਿੰਦੇ। ਕੱਲ੍ਹ ਨੂੰ ਦੌੜਾਂ ਵੀ 19 ਤਰੀਕ ਦੀਆਂ 3 ਵਜੇ।
ਇਹ ਵੀਰੇ ਫਰੂਟ ਚਾਟ ਵਧੀਆ, ਸੇਬ ਕੇਲੇ ਕੁਲਚਿਆਂ ਦੀ ਵਧੀਆ ਚਾਟ।
ਗਿੱਲ ਫਾਰਮ, ਪਿੰਡ ਖਿੜਕੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇੱਥੇ ਹਰ ਤਰ੍ਹਾਂ ਦੇ ਫੈਂਸੀ ਕਬੂਤਰ ਮੁਰਗੇ ਮਿਲਦੇ ਆ। ਖਰੀਦਣ ਵੇਚਣ ਲਈ ਸੰਪਰਕ ਕਰ ਸਕਦੇ ਹੋ ਤੁਸੀਂ 95011 28318, 98881 28318। ਕਬੂਤਰਾਂ ਦੇ ਜੋੜੇ ਬਹੁਤ ਵਧੀਆ ਨੇ, ਰੰਗ ਬਰੰਗੇ ਆ, ਕਲਰ ਕੁਲਰ ਵਗੈਰਾ ਵਾਈਟ ਵੀ ਆ, ਬਲੈਕ ਜਿਹੇ ਵੀ ਆ, ਤੇ ਥੋੜ੍ਹੇ ਜਿਹੇ ਯਾਨੀ ਕਿ ਲਾਈਟ ਦੇ ਵਿੱਚ ਵੀ ਆ ਜਾਂਦੇ ਆ, ਬਰਾਊਨ 'ਚ ਵੀ ਆ ਜਾਂਦੇ ਆ। ਕਈ ਕਲਰਾਂ ਦੇ ਵਿੱਚ ਕਬੂਤਰ ਵਗੈਰਾ ਮਿਲ ਜਾਂਦੇ ਆ। ਅਲੱਗ-ਅਲੱਗ ਰੇਟ ਆ ਇਹਨਾਂ ਦੇ, ਅਲੱਗ-ਅਲੱਗ ਦੇ ਵੈਰਾਈਟੀ ਦੇ ਹਿਸਾਬ ਨਾਲ। ਆ ਕਲਰ ਫਲਰ ਛੇ ਖਰਗੋਸ਼ ਵਗੈਰਾ ਸਾਰੇ ਵਿੱਚ, ਜਿਹੜਾ ਕੋਈ ਮਰਜ਼ੀ ਚੀਜ਼ਾਂ ਲੈ ਲਓ, ਸਾਰੀਆਂ ਮਿਲ ਜਾਂਦੀਆਂ ਨੇ। ਬਾਕੀ ਦਵਾਈਆਂ ਵਗੈਰਾ, ਪਾਊਡਰ ਵਗੈਰਾ, ਜਿਹੜੇ ਵੀ ਕੈਮੀਕਲ ਜਿਹੜੇ ਵੀ ਲੈਣੇ ਆਪਾਂ ਜਾਨਵਰਾਂ ਵਾਸਤੇ ਤੁਸੀਂ ਲੈ ਸਕਦੇ ਹੋ।
ਬਲੈਕ ਘੋੜਾ। ਬਾਕੀ ਇਹਨਾਂ ਕੋਲ ਆਹ ਜੁੱਤੀਆਂ ਵਗੈਰਾ ਸਾਰੀਆਂ ਕਰੋ, ਓਕੇ ਹੋ ਜਾਂਦਾ ਕੰਮ। ਜੁੱਤੀਆਂ, ਹਾਕੀਆਂ, ਸੋਟੀ, ਬਾਕੀ ਕੜੇ, ਫਿਰ ਕਾਠੀਆਂ ਵਗੈਰਾ ਜਾਨਵਰਾਂ ਦੀਆਂ, ਘੋੜਿਆਂ ਦੀਆਂ, ਖੁੰਡੀਆਂ ਵਗੈਰਾ ਇੱਥੋਂ ਸਾਰੀਆਂ ਨਾਲ ਮਿਲਦੇ, ਰੱਸੇ, ਕਾਠੀ ਤੇ ਬਾਕੀ ਜਾਨਵਰਾਂ ਵਾਸਤੇ, ਕੁੱਤੇ ਬਿੱਲਿਆਂ ਵਾਸਤੇ
ਅੱਜ ਆ ਜਾਓ।
ਜਿਹੜੇ ਮਰਜ਼ੀ ਕਲਰਾਂ ਦੇ ਵਿੱਚ ਲੈ ਲਓ, ਪਿੰਜਰੇ ਵਗੈਰਾ, ਰੱਸੇ ਵਗੈਰਾ, ਕਾਠੀਆਂ। ਤੇ ਸਾਰੀ ਇੱਧਰਲੇ ਪਾਸੇ ਵਾਲੀ ਮਾਰਕੀਟ ਜਾਨਵਰਾਂ ਦੇ ਸਮਾਨ ਦੀ ਸਾਰੀ ਮਾਰਕੀਟ ਇੱਧਰਲੀ ਸਾਈਡ ਲੱਗੀ ਹੋਈ ਆ। ਆਪਾਂ ਜਦੋਂ ਦੂਜੇ ਨੰਬਰ ਗੇਟ ਮੂਹਰ ਦੀ ਵੜਦੇ ਆ, ਐਂਟਰ ਹੁੰਦੇ ਆ, ਤੇ ਸਾਰੀ ਮਾਰਕੀਟ ਸਮਾਨ ਦੀ ਗਈ ਆ ਜਾਨਵਰਾਂ ਦੇ। ਤੇ ਸਾਹਮਣੀ ਸਾਈਡ ਹੀ ਦਵਾਈਆਂ ਵਗੈਰਾ, ਪ੍ਰੋਡਕਟ ਵਗੈਰਾ ਲੱਗੇ ਹੋਏ ਆ। ਇਹ ਆ ਜੀ ਬਰੂੰਦੀ ਵਾਲਿਆਂ ਦਾ, ਵੀਰ ਹੋਣਾਂ ਦਾ ਸਟੱਡ ਫਾਰਮ। 9814070966, 98785 55508। ਉਹ ਕਹਿੰਦੇ ਸੋਹਣੇ ਸੋਹਣੇ ਪਿਆਰੇ ਪਿਆਰੇ ਜਾਨਵਰ ਆ। ਪਿਓਰ ਵਾਈਟ ਦੇ ਵਿੱਚ।